ਆਹੋ, ਸਾਹ ਨਾਲ ਵਿੱਚ ਲੈਣਾ ਫੋਟੋ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਗੋਪੀ ਵੀਰ ਜੀ ਕੋ ਆਏ ਸੀ ਬਟਾਲੇ ਏਰੀਏ ਦੇ ਵਿੱਚ, ਠੀਕ ਹੈ ਜੀ, ਪਿੰਡ ਖਾਨੂਵਾਲ।
ਤਾਜੀ
ਤੇ ਦੂਜਾ ਬਾਜਵੀਰ ਆਪਣਾ, ਠੀਕ ਹੈ ਜੀ, ਬਾਜਵੀਰ ਜੀ ਹੁਣੀ ਜੋ ਕਿ ਬਾਹਰ ਨੇ ਇਸ ਟਾਈਮ, ਤੇ ਉਧਰ ਵੀ ਗਏ ਸੀ ਤੇ ਇੱਧਰ ਵੀ ਸ਼ੌਂਕ ਕੀਤਾ ਵਾ, ਦੋ ਛੱਤਾਂ ਦੇ ਸ਼ੌਂਕ ਕੀਤਾ ਵਾ ਜੀ, ਤੇ ਬਹੁਤ ਮਜ਼ਾ ਆਇਆ ਤੇ ਬਹੁਤ ਨਜ਼ਾਰਾ ਆਇਆ ਜੀ। ਇੱਕ ਤੋਂ ਇੱਕ ਪਰਿੰਦੇ, ਚੜ੍ਹਦੇ ਤੋਂ ਚੜ੍ਹਦਾ ਪਰਿੰਦਾ ਆਪਾਂ ਨੂੰ ਸ਼ੌਂਕ ਕਰਨ ਨੂੰ ਮਿਲਿਆ ਵਾ ਜੀ ਇਸ ਛੱਤ ਤੇ, ਠੀਕ ਹੈ ਜੀ, ਬਾਜਵੀਰ ਦੀ ਛੱਤ ਤੇ ਵੀ ਤੇ ਇਸ ਛੱਤ ਤੇ ਵੀ। ਨਿੱਕੀਆਂ ਨਿੱਕੀਆਂ ਵੀਡੀਓ ਆਪਾਂ ਆਪਣੇ YouTube, sorry, Instagram ਤੇ ਪਾਈਆਂ ਵਾ, ਠੀਕ ਹੈ ਜੀ, ਦੋ ਚਾਰ ਪਰਿੰਦਿਆਂ ਦੀਆਂ ਤੇ ਦੋ ਪਰਿੰਦਿਆਂ ਦੇ ਹੋਰ ਸ਼ੌਂਕ ਕਰਾਉਂਦੇ ਆ। ਆਓ ਲੈ ਚੱਲਦੇ ਆ ਗਾੜੀ ਤੇ ਕਰਦੇ ਆ ਗੱਲਬਾਤ ਗੋਪੀ ਵੀਰ ਨਾਲ, ਨਾਲੇ ਰੋਕੀ ਉਸਤਾਦ ਜੀ ਚੁੰਨੀ ਵਾਲੇ ਤੇ ਨਾਲੇ ਆਪਣੇ ਸੋਨੂ ਵੀਰ ਜੀ ਦਾਣਾ ਮੰਡੀ ਵਾਲੇ, ਖਲੀਫਾ ਸਾਹਿਬ ਚੈਂਪੀਅਨ ਅਸੂ ਦੇ, ਠੀਕ ਹੈ ਜੀ, ਬਾਜਵਾ ਗਰੁੱਪ ਅੰਮ੍ਰਿਤਸਰ ਸਾਹਿਬ, ਤੇ ਨਾਲ ਆਪਣੇ ਮਲਕ ਸੁਫਿਆਨ ਜੀ ਵੱਡੇ ਉਸਤਾਦ ਜੀ ਹੁਣੀ, ਠੀਕ ਹੈ ਜੀ।
ਬਾਜਵਾ ਗਰੁੱਪ। ਆ ਜੋਲੀ ਇੱਧਰ ਵਿਖਾਈ ਜੋਲੀ।
ਆਓ ਕਰਦੇ ਆ ਗੱਲਬਾਤ ਉਹਨਾਂ
ਫੋਟੋ
ਸਾਰੀ ਮਿਹਨਤ
ਨਾਲ।
ਲਿਆਣੀ ਉਸਤਾਦ।
ਇਹਨਾਂ ਦੀ ਆ।
ਆ ਲੋ ਜੀ, ਇਹ ਆਪਣੇ ਵੱਡੇ ਉਸਤਾਦ ਜੀ, ਠੀਕ ਹੈ ਜੀ, ਮਲਕ ਸੁਫਿਆਨ ਜੀ, ਵੱਡੇ ਉਸਤਾਦ ਸਾਹਿਬਾਨ ਜੀ।
ਸਾਰੀ ਸਾਰੀ ਮਿਹਨਤ ਇਹਨਾਂ ਦੀ ਹੈ। ਆਉਂਦੀ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਹੋਰ ਜੀ, ਕੀ ਹਾਲ ਜੇ ਸਾਰੇ ਦੋਸਤ ਭਰਾ?
ਲੁੱਕ ਇੱਧਰ ਲਿਆ, ਗੋਪੀ, ਲੁੱਕ ਇੱਧਰ ਲਿਆ, ਇੱਧਰ ਇੱਧਰ ਲਿਆ,
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਹੋਰ
ਵਧੀਆ ਵਧੀਆ
ਇੱਧਰ ਲਿਆ।
ਸਾਰੇ ਵੀਰ
ਉਸਤਾਦ ਜੀ।
ਇਹ ਅੱਛਾ ਜੋਲੀ, ਇੱਧਰ ਲਿਆ ਥੋੜਾ ਕੈਮਰਾ।
ਭਰਾ ਸਭ ਠੀਕ ਠਾਕ ਨੇ?
ਹਾਂਜੀ, ਵਧੀਆ ਉਸਤਾਦ ਜੀ, ਵਧੀਆ।
ਹਾਂਜੀ।
ਕਿਰਪ
ਇਹ ਆ ਆ ਇੱਧਰ ਇੱਧਰ ਲੈ।
ਆਇਆ ਸ਼ੌਕ ਵੇਖਣ ਦਾ ਮਜ਼ਾ ਆਇਆ ਜੇ ਬਾਦਸ਼ਾਹ,
ਇੱਥੇ ਨਹੀਂ, ਉੱਥੋਂ ਹੀ ਹੋਣੀ।
ਨਹੀਂ ਨਹੀਂ, ਲੁੱਕ ਇੱਧਰ ਸਹੀ ਆਣੀ ਆ।
ਜੋੜੇ ਬਣਾਏ ਕਬੂਤਰ ਦੋਵਾਂ ਛੱਤਾਂ ਦੇ।
ਬਹੁਤ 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 ਮਜ਼ਾ ਆਇਆ ਉਸਤਾਦ ਜੀ, ਸਾਰਾ ਤੁਹਾਡੀ ਬਦੌਲਤ ਹੀ ਆ।
ਥੋੜਾ ਜਿਹਾ ਮੈਂ
ਗੋਪੀ ਵੀਰ ਕਹਿੰਦਾ ਸਾਡੀ ਛੱਤ ਤੇ ਵੀ ਤੁਹਾਡੀ ਬਦੌਲਤ ਹੀ ਆ।
ਥੋੜਾ ਜਿਹਾ ਹੋਰ ਮੇਰੇ।
ਜੀ ਜੀ, ਇਹਨਾਂ ਦੀ ਆਪਣੀਆਂ ਮਿਹਨਤਾਂ ਸਾਰੇ ਦੋਸਤ ਭਰਾਵਾਂ ਦੀਆਂ।
ਹਾਂਜੀ ਹਾਂਜੀ। ਆ ਲੋ, ਦੋ ਪਰਿੰਦਿਆਂ ਦਾ ਕਰਾਉਨੇ ਆ ਸ਼ੌਂਕ ਜੀ।
ਅੱਛਾ ਸ਼ੌਕ ਦੇਖਣ ਨੂੰ ਮਿਲਿਆ।
ਆ ਲੋ ਜੀ, ਇੱਕ ਪਰਿੰਦਾ ਸੋਨੂ ਵੀਰ ਜੀ ਦਾਣਾ ਮੰਡੀ ਵਾਲਿਆਂ ਦੇ ਹੱਥ 'ਚ, ਖਲੀਫਾ ਸਾਹਿਬ ਦੇ।
ਗੱਲ ਸੁਣ। ਹੋਰ ਉਸਤਾਦ ਜੀ, ਹਾਂਜੀ, ਮੈਂ ਥੋੜੀ ਜਿਹੀ ਗੱਲ ਕਰ ਲਾਂ ਹੁਣ।
ਆ ਲੋ ਜੀ, ਕਰੋ ਇਹਦੀ ਅੱਖ ਦਾ ਸ਼ੌਂਕ ਜੀ, ਠੀਕ ਹੈ ਜੀ।
ਉਹ ਮੈਂ ਕਿਹਾ ਉਹਦਾ ਨਾਂ ਕੀ ਆ?
ਆ ਲੋ ਜੀ, ਇਹ ਰਾ ਪਰ ਪੱਲਾ ਜੀ, ਠੀਕ ਹੋ ਗਿਆ ਸੋਨੂ ਵੀਰ ਜੀ। ਇਹ ਰਾ ਪਰ ਪੱਲਾ ਜੀ, ਗੋਲ ਕੀਤੇ ਹੋਏ ਆ, ਬੈਲੈਂਸ ਜੀ ਇਹਦਾ ਜੀ, ਇੱਕ ਪੱਤਾ ਬੈਲੈਂਸ ਜੀ ਇਹਦਾ, ਇਹ ਦੀ ਬੰਤਰ ਜੀ, ਠੀਕ ਹੈ ਜੀ।
ਆ ਜਿਹੜਾ ਕਰ
ਤੇ ਇਹ ਗੋਪੀ ਵੀਰ ਦੀ ਛੱਤ ਜੀ ਪੂਰੀ।
ਆਹ ਇੱਧਰ ਕਬੂਤਰ ਲਿਆ ਜੀ।
ਅੱਛਾ,
ਲਓ ਜੀ, ਇਹ ਕਰੋ ਦੂਜੇ ਪਰਿੰਦੇ ਦਾ ਸ਼ੌਂਕ।
ਪੱਕੀ ਆਈ ਜਿਹੜੀ ਮੁੰਡੇ ਕੋਲ ਲਿਆਂਦੀ ਜਿਹੜੀ
ਇਹ ਇਹਦੀ ਅੱਖ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਠੀਕ ਹੈ ਜੀ।
ਚਿੱਟਾ ਜਿਹੜਾ
ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਜਰੂਰ ਕਰਿਓ। ਇਹ ਬਗਲ ਜੀ ਇਹਦੀ, ਠੀਕ ਹੈ ਜੀ। ਦੂਸਰੀ ਬਗਲ ਵਿਖਾਓ ਉਸਤਾਦ ਜੀ।
ਆ ਕਰਿਓ ਸੋਨੂੰ ਭਾਣਾ ਗੱਲ
ਕੀ ਹੋ ਗਿਆ?
ਆ ਲਓ ਜੀ, ਇਹ ਦੂਜੀ ਬਗਲ ਜੀ,
ਨਹੀਂ ਨਹੀਂ, ਕੋਈ ਨਹੀਂ।
ਹਾਂਜੀ ਉਸਤਾਦ ਜੀ।
ਠੀਕ ਹੋ ਗਿਆ ਜੀ।
ਓਏ ਤੇਰੇ
ਹਾਂ, ਬਣਾਇਓ ਬਣਾਇਓ ਨਾਲ ਜਾਓਗੇ।
ਓਏ ਐਵੇਂ ਨਹੀਂ ਉਸਤਾਦ, ਥੋੜੇ ਗਿਫਟ ਆ, ਕਿਹੜੀਆਂ ਗੱਲਾਂ ਯਾਰ।
ਆ ਲੋ ਜੀ, ਓਕੇ ਹੋ ਗਿਆ ਉਸਤਾਦ ਜੀ।
ਉਹ ਡੱਕੇ ਆ, ਮੈਂ ਸੋਨੂੰ ਭਾ ਕੱਢੇ ਨਹੀਂ ਬਾਹਰ ਉਹ।
ਰੋਕ ਲਓ ਤੁਹਾਨੂੰ।
ਆ ਲੋ ਜੀ, ਕਰੋ ਤੀਜੇ ਪਰਿੰਦੇ ਦਾ ਸ਼ੌਂਕ। ਰੋਕੀ ਉਸਤਾਦ ਜੀ ਚੁੰਨੀ ਵਾਲੇ ਕਰਾ ਰਹੇ ਨੇ ਆਪਣੇ। ਆ ਲੋ ਜੀ, ਇਹ ਦੀ ਅੱਖ ਜੇ,
ਮੈਂ ਕਿਹਾ ਸ਼ੌਕ ਵੇਖਣ ਦਾ ਮਜ਼ਾ ਆਇਆ।
ਮੈਂ ਕਹਿੰਦਾ ਪੂਰੇ ਆਨੰਦ ਆ ਗਏ ਉਸਤਾਦ,
ਆ ਪੱਲਾ ਇਹ ਜੀ ਕਬੂਤਰ ਗੋਲ ਕੀਤੇ ਆ।
ਬਹੁਤ ਮਜ਼ਾ ਆਇਆ ਉਸਤਾਦ।
ਹਾਂ ਵੀ ਸੋਨੂੰ ਭਾ ਠੀਕ ਹੈ, ਇਹਦਾ ਕਰਾ ਲਈਏ।
ਇਹਦਾ ਵਿਊ ਜੀ।
ਕਰਾ ਕਰਾ ਸ਼ੌਂਕ ਬਿਲਕੁਲ ਓਕੇ ਆ ਜੀ,
ਠੀਕ ਹੈ ਜੀ।
ਬਿਲਕੁਲ ਓਕੇ। ਆਹ ਫੜੋ ਇੱਕ ਕਬੂਤਰ ਹੋਰ।
ਦੂਜਾ ਦਿਖਾਓ,
ਆ ਲੋ ਜੀ, ਇੱਕ ਪਰਿੰਦੇ ਦਾ ਹੋਰ ਸ਼ੌਂਕ ਕਰਾਈਏ।
ਉਹ ਦਿਖਾਓ ਅੱਖ ਜਿਹੜੀ ਉਹ ਪਰਲੇ ਬੰਨੇ ਕਬੂਤਰ, ਉਹ ਜਿਹੜਾ ਤੁਹਾਨੂੰ ਮੈਂ ਕਹਾਂ।
ਇੱਧਰ ਰੱਖ ਦਿਓ ਫਿਰ ਅਗਲੇ ਪਾਸੇ ਹਿਸਾਬ।
ਕੋਈ ਨਹੀਂ,
ਆਹ ਕਬੂਤਰ ਵਾਲਾ ਉਸਤਾਦ ਜੀ, ਸਲਾਰਾ ਗਹਿਰੀ ਅੱਖ ਦਾ ਜਿਹੜਾ ਕਬੂਤਰ, ਦਾਣੇਦਾਰ ਅੱਖ ਦਾ ਪੁਰਾਣਾ ਕਬੂਤਰ।
ਠੀਕ ਆ, ਲੋਕੀ ਨਾ।
ਮੈਂ ਕਿਹਾ ਉਹਦਾ ਸ਼ੌਂਕ ਕਰਾਈਏ ਨਾਲ।
ਆ ਲੋ ਜੀ, ਇਹਦਾ ਬੰਤਰ ਜੀ। ਠੀਕ ਹੈ ਜੀ।
ਇਦਾਂ ਦੀ ਮੇਰੇ ਹਿਸਾਬ ਨਾਲ ਉਹਨਾਂ ਵੀ ਪਾਈ ਸੀ ਨਾ ਇੱਕ ਵਾਰੀ।
ਆਹੋ, ਤਾਂ ਹੀ ਤੇ ਕਿਹਾ ਲਿਆ ਕਬੂਤਰ ਵਿਖਾਈਏ।
ਆਹ ਵੇਖੋ ਜੀ, ਇੱਕ ਆ ਜੇ ਕਬੂਤਰ
ਮਲਾ ਉਹਨਾਂ।
ਆ ਜੇ ਉਸਤਾਦ ਜੀ।
ਆ ਲੋ ਜੀ, ਇਹਦਾ ਕਰੋ ਆਦੀ ਅੱਖ ਦਾ ਸ਼ੌਂਕ।
ਬਹੁਤ ਵਧੀਆ
ਠੀਕ ਹੈ ਜੀ, ਇਹਦੀ ਅੱਖ ਜੀ।
ਆਈ ਮੁਹਾਨੇ ਇਹ ਬੁੱਢਾ ਕਬੂਤਰ ਏ।
ਹਾਂਜੀ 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 ਹਾਂਜੀ।
ਜੋੜਿਆਂ ਚ ਕਬੂਤਰ।
ਹਾਂ ਜੀ ਉਸਤਾਦ ਜੀ, ਬੁੱਢਾ ਜਿਹੜਾ
ਇਹ ਬੈਲੈਂਸ ਹੀ ਹੈ।
ਆ ਲੋ ਜੀ, ਫੁੱਲ ਵਿਊ ਇਹਦਾ, ਇਹ ਪੂਰਾ ਵਿਊ ਜੀ ਇਹਦਾ। ਇਹ ਪੰਜੇ ਦੇ,
ਇਹ ਉਸਤਾਦ ਜੀ ਬੁੱਢਾ ਜਿਹੜਾ ਕਿੰਨਾ ਸ਼ਾਹ ਕਬੂਤਰ ਲੱਗਾ ਉਸਤਾਦ।
ਇਹ ਬੈਲੈਂਸ ਬੈਲੈਂਸ ਚੈੱਕ ਕਰਾਇਓ ਮਾੜਾ ਇਹਦਾ। ਲੋ ਜੀ, ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।